ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਪਹਿਲੇ ਪਹਿਰੇ ਫੂਲੜਾ, ਪਹਿਲੇ ਪਹਿਰੇ ਫੂਲੜਾ, ਫਲ ਪੀਪ ਰਾਤ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜੋ ਜਾਗਣ ਲਹਿਣੇ ਸੇ, ਜੋ ਜਾਗਣ ਲਹਿਣੇ ਸੇ, ਸਾਈਂ ਕੰਨੋਂ ਦਾਤ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਚੱਲਾਂਗੇ ਉੱਠ ਨਾਮ ਜਪ, ਚੱਲਾਂਗੇ ਉੱਠ ਨਾਮ ਜਪ, ਚੱਲਾਂਗੇ ਉੱਠ ਨਾਮ ਜਪ, ਚੱਲਾਂਗੇ ਉੱਠ ਨਾਮ ਜਪ, ਨਿਸਬਸਰਿਆ ਰਾਤ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਕਾਰਾ ਤੁਝ ਨਾ ਵਿਆਏ ਪਈ, ਕਾਰਾ ਤੁਝ ਨਾ ਵਿਆਏ ਪਈ, ਨਾਨਕ ਮੇਟੇ ਉਪਾਦ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਨਾ ਦਾਤਾਂ ਲੈਣਗੇ। ਪ੍ਰਭਾਤੇ ਪ੍ਰਭ ਨਾਮ ਜਪ, ਪ੍ਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਤੇ ਆਏ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਨਮ ਮਰਨ ਮਲ ਉਤਰੇ, ਜਨਮ ਮਰਨ ਮਲ ਉਤਰੇ, ਸੱਚੇ ਕੇ ਗੁਣ ਗਾਏ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ।
ਕਬੀਰ ਸੁੱਤਾ ਕਿਆ ਕਰੇ, ਕਬੀਰ ਸੁੱਤਾ ਕਿਆ ਕਰੇ, ਉੱਠ ਕੇ ਨਾ ਜਪਿਆ ਮੁਰਾਰ। ਸਾਹਿਬ ਕੋਲੋਂ ਦਾਤਾਂ ਲੈਣਗੇ, ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਇੱਕ ਦਿਨ ਸੋਵਨ ਹੋਏਗੋ, ਇੱਕ ਦਿਨ ਸੋਵਨ ਹੋਏਗੋ, ਲਾਂਬੇ ਗੋਡ ਪਸਾਰ। ਸਾਹਿਬ ਕੋਲੋਂ ਦਾਤਾਂ ਲੈਣਗੇ, ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਕਬੀਰ ਸੁੱਤਾ ਕਿਆ ਕਰੇ, ਕਬੀਰ ਸੁੱਤਾ ਕਿਆ ਕਰੇ, ਬੈਠਾ ਰਹੋ ਔਰ ਜਾਗ। ਸਾਹਿਬ ਕੋਲੋਂ ਦਾਤਾਂ ਲੈਣਗੇ, ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਾ ਕੇ ਸੰਗਤ ਵਿਛਰਾ, ਜਾ ਕੇ ਸੰਗਤ ਵਿਛਰਾ, ਤਾਹੀ ਕਿਉ ਸੰਗ ਲਾਗ। ਸਾਹਿਬ ਕੋਲੋਂ ਦਾਤਾਂ ਲੈਣਗੇ, ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਪਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਪਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਸਾਂਭਦੇ ਨੇ ਅੰਮ੍ਰਿਤ ਵੇਲਾ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਸਾਂਭਦੇ ਨੇ ਅੰਮ੍ਰਿਤ ਵੇਲਾ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।